ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਪੰਜਵੀਂ ਜਮਾਤ ਦੀ ਗਣਿਤ ਦੀ ਪਾਠ ਪੁਸਤਕ ਸ਼ੁਰੂ ਕੀਤੀ ਹੋਈ ਹੈ। ਹੁਣ ਆਪਾਂ ਬੇਟਾ 4.2 ਅਭਿਆਸ ਦੇ ਉੱਤੇ ਪਹੁੰਚ ਗਏ, ਠੀਕ ਹੈ। ਤਾਂ ਧਿਆਨ ਦੇ ਨਾਲ ਦੇਖੋ, ਕਹਿੰਦਾ ਪਿਆ ਮਿਲਾਨ ਕਰੋ। ਤਾਂ ਬੇਟਾ ਟੋਟਲ ਦੋ ਹਿੱਸੇ ਆ। ਤਾਂ ਆਪਾਂ ਕਲਰਡ ਵਾਲੇ ਹਿੱਸੇ ਦੇ ਜਦੋਂ ਭਿੰਨ ਬਣਾਉਣੀ ਹੁੰਦੀ ਹੈ ਤਾਂ ਇਹ ਕਿਵੇਂ ਬਣਦੀ ਹੈ? ਦੋਵਾਂ ਦੇ ਵਿੱਚੋਂ ਇੱਕ ਹਿੱਸਾ ਰੰਗਦਾਰ ਆ, 1/2। ਗੱਲ ਸਮਝ ਲੱਗ ਗਈ? ਦੋਵਾਂ ਚੋਂ ਇੱਕ ਹਿੱਸਾ ਰੰਗਦਾਰ ਆ, ਇਹਨੂੰ ਅੱਧਾ ਹਿੱਸਾ ਵੀ ਕਹਿ ਦਿੰਦੇ ਆ, ਠੀਕ ਹੈ। ਜਾਂ ਦੂਜਾ 1/2 ਹਾਫ ਹੁੰਦਾ ਹੈ, ਅੱਧ ਹੁੰਦਾ ਹੈ, ਠੀਕ ਹੈ। ਤਾਂ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਇੱਧਰ ਸੱਜੇ ਹੱਥ 1/4 ਆ, ਇੱਧਰ ਅੱਠਵਾਂ ਹਿੱਸਾ ਦਿੱਤਾ ਹੋਇਆ ਆ। ਤਾਂ ਇਹ ਅਸੀਂ ਇਹਨਾਂ ਨੂੰ ਮਿਲਾਨ ਕਰਕੇ ਦੇਣਾ ਆ, ਠੀਕ ਹੈ, ਵੀ ਕਿਹਦੇ ਨਾਲ ਮਿਲਾਨ ਖਾਊਗਾ ਇਹ, ਠੀਕ। ਤਾਂ 1/2, ਹਾਂ ਬੇਟਾ ਹੁਣ ਧਿਆਨ ਦਿਓ, ਆਹ ਜਿਹੜਾ ਹੈਗਾ ਆ ਅੱਗੇ ਆ ਗਿਆ 2 ਨੰਬਰ ਬੀ ਭਾਗ ਆ ਜਿਹੜਾ, ਇਹ ਬੇਟਾ ਟੋਟਲ 4 ਟ੍ਰਾਇੰਗਲਾਂ ਬਣਦੀਆਂ ਪਈਆਂ ਇੱਕ ਟ੍ਰਾਇੰਗਲ ਦੇ ਵਿੱਚ। ਇੱਕ ਟ੍ਰਾਇੰਗਲ ਆ ਜਿਹੜੀ ਉਹ ਵਿੱਚ ਕਲਰਡ ਹੈਗੀ ਆ, ਰੰਗਦਾਰ ਆ। ਤਾਂ ਇਹਦਾ ਮਤਲਬ ਇਹ ਕਿਹੜਾ ਹਿੱਸਾ ਬਣ ਗਿਆ? 1/4। ਫਿਰ ਆਪਾਂ ਬਾਅਦ ਚ ਬੇਟਾ ਇਕੱਠੇ ਮਿਲਾਨ ਕਰਦੇ ਹਾਂ, ਠੀਕ ਹੈ। ਅੱਗੇ ਬੇਟਾ ਦੇਖੋ ਤੁਸੀਂ, ਆਹ ਟੋਟਲ 6 ਟ੍ਰਾਇੰਗਲਾਂ ਹੈਗੀਆਂ, ਛੇਆਂ ਚੋਂ ਟ੍ਰਾਇੰਗਲ ਨਹੀਂ, ਇਹ ਸਟਾਰ ਹੈਗੇ ਆ। ਇੱਕ ਸਟਾਰ ਆ ਜਿਹੜਾ ਯੈਲੋ ਆ, ਤਾਂ ਇਹ ਬਣ ਗਿਆ 1/6, ਠੀਕ ਹੈ ਬੇਟਾ। ਅੱਗੇ ਬੇਟਾ ਇਹਨੇ ਦਿਲ ਬਣਾਏ ਹੋਏ ਆ, ਤਾਂ ਆਹ ਦਿਲ ਦੇ ਵਿੱਚੋਂ ਇੱਕ ਦਿਲ ਆ ਜਿਹੜਾ ਰੈੱਡ ਆ। ਟੋਟਲ ਕਿੰਨੇ ਆ? 4 ਤੇ 4 8, ਬਰਾਬਰ 1/8, ਠੀਕ ਹੈ ਬੇਟਾ। ਅੱਗੇ ਜਿਹੜਾ ਭਾਗ ਹੈਗਾ ਬੇਟਾ ਈ ਭਾਗ ਹੈ ਜਿਹੜਾ, ਉਹਦੇ 'ਚ ਦਿੰਦਾ ਪਿਆ ਟੋਟਲ 3 ਹਿੱਸੇ ਆ, ਇੱਕ ਹਿੱਸਾ ਵਿੱਚੋਂ ਇਹਨੇ ਰੰਗਦਾਰ ਕੀਤਾ ਹੋਇਆ, 1/3 ਬਣ ਗਿਆ, ਠੀਕ ਹੈ। ਉਦੋਂ ਅੱਗੇ ਬੇਟਾ ਜਿਹੜਾ ਹੈਗਾ ਇਹਨੇ ਐਫ ਭਾਗ ਦੇ ਵਿੱਚ ਤਿੰਨ ਹਿੱਸਿਆਂ ਚੋਂ ਦੋ ਹਿੱਸੇ ਰੰਗੇ ਹੋਏ ਆ, ਤਾਂ ਇਹ ਬਣ ਗਿਆ ਬਰਾਬਰ 2/3। ਮੇਰਾ ਖਿਆਲ ਹੈ ਬੇਟਾ ਤੁਹਾਨੂੰ ਗੱਲ ਕਲੀਅਰ ਹੋ ਗਈ ਸਾਰੀ ਦੀ ਸਾਰੀ। ਹੁਣ ਆਪਾਂ ਬੇਟਾ ਇਹਦਾ ਮਿਲਾਨ ਕਰ ਦਿੰਨੇ ਆ। ਮਿਲਾਨ ਕਰਨ ਲੱਗੇ ਕੀ ਕਹਿੰਦਾ ਪਿਆ? 1/2 ਕਿੱਥੇ ਹੈਗਾ ਬੇਟਾ? ਆਹ ਦੇਖੋ, ਆਹ 1/2 ਆ। 1/2 ਨੂੰ ਇਹਨੂੰ ਅਸੀਂ ਇਹਦੇ ਨਾਲ ਮਿਲਾਨ ਕਰ ਦਿੰਨੇ। 1/2, 1/2 ਨੂੰ ਬੇਟਾ ਅੱਧਾ ਹਿੱਸਾ ਆ, 1/2 ਦਾ ਮਤਲਬ ਅੱਧਾ, ਇਹਦਾ ਇਹਦੇ ਨਾਲ ਮਿਲਾਨ ਹੋ ਜਾਣਾ ਆ, ਠੀਕ ਹੈ। ਦੂਜੇ ਪਾਸੇ ਵੀ ਗਲਤ ਲਿਖਿਆ ਹੋਇਆ। ਅੱਗੇ ਬੇਟਾ 1/4 ਆ, 1/4 ਦਾ ਜਿਹੜਾ ਹੈਗਾ ਆ ਉਹ ਸਭ ਤੋਂ ਉੱਪਰ ਦੇਖੋ ਤੁਸੀਂ, ਅੱਠਵਾਂ 1/4 ਇਧਰਲੇ ਪਾਸੇ ਜਾ ਕੇ ਮਿਲੂਗਾ।
ਇਹਨੂੰ ਹੋਰ ਕੀ ਕਹਿੰਦੇ? 1/4। ਇਹਨੇ ਇਹਦੇ ਨਾਲ ਮਿਲ ਜਾਣਾ। 1/4 ਨੂੰ ਕੀ ਬੋਲਦੇ ਆ? 1/4। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ 1/6, ਤਾਂ ਇਹਨੂੰ ਕੀ ਕਹਿੰਦੇ? ਛੇਵਾਂ। 1/6 ਨੂੰ ਛੇਵਾਂ ਹਿੱਸਾ ਵੀ ਬੋਲਦੇ। 1/6, ਆ ਦੇਖੋ ਬੇਟਾ, 1/6 ਨੂੰ ਅਸੀਂ ਇਹਦੇ ਨਾਲ ਮਿਲਾ ਦਾਂਗੇ ਤੇ ਇਹਨੂੰ ਕੀ ਕਹਿੰਦੇ? ਛੇਵਾਂ ਹਿੱਸਾ, ਪੂਰੇ ਦਾ ਛੇਵਾਂ ਹਿੱਸਾ। ਠੀਕ ਹੈ। ਅੱਗੇ ਆ ਗਿਆ ਬੇਟਾ 1/8। 1/8 ਆ ਜਿਹੜਾ, ਦੇਖੋ 1/8 ਇੱਥੇ ਆ ਮਿਲਦਾ ਪਿਆ ਬੇਟਾ ਤੁਹਾਨੂੰ। 1/8 ਦਾ ਆ ਦੇਖੋ, ਆ 1/8 ਆ, ਆ 1/8 ਆ। ਠੀਕ ਹੈ। ਤਾਂ 1/8 ਕਿਹਦੇ ਨਾਲ? ਆ ਅੱਠਵਾਂ ਹਿੱਸਾ ਆ। ਠੀਕ ਹੈ ਬੇਟਾ। ਇਹਨੂੰ ਥੱਲੇ ਲੈ ਆਉਣਾ, ਇਹਦੇ ਨਾਲ 1/8 ਹਿੱਸੇ ਦੇ ਨਾਲ ਮਿਲਾ ਦੇਣਾ। ਮੇਰਾ ਖਿਆਲ ਆ ਬੇਟਾ ਤੁਹਾਨੂੰ ਗੱਲ ਕਲੀਅਰ ਹੋਊਗੀ। ਅੱਗੇ ਆ ਗਿਆ ਬੇਟਾ 1/3, ਤਾਂ 1/3 ਬੇਟਾ ਆਹਾ ਥੱਲੇ ਹੈਗਾ ਆ। 1/3 ਨੂੰ ਅਸੀਂ ਇੱਥੇ ਮਿਲਾ ਦਾਂਗੇ ਤਾਂ ਇਹ ਕੀ ਹੈਗਾ? 1/3। 1/3 ਆ ਦਿੱਤਾ ਹੋਇਆ ਬੇਟਾ, ਇਹਨੂੰ ਇੱਥੇ ਮਿਲਾ ਦਾਂਗੇ, 1/3। ਠੀਕ ਹੈ ਬੇਟਾ, ਗੱਲ ਸਪਸ਼ਟ ਆ ਆਪਣੇ ਆਪ ਦੇ ਵਿੱਚ ਹੀ। ਅੱਗੇ ਹੈਗਾ 2/3, ਤਾਂ 2/3 ਬੇਟਾ ਆ ਦਿੱਤਾ ਹੋਇਆ ਉੱਪਰਲੇ ਪਾਸੇ। ਠੀਕ ਹੈ। ਥੱਲਿਓਂ ਆਪਾਂ ਲਿਆ ਕੇ 2/3 ਨੂੰ ਇਹਦੇ ਨਾਲ ਮਿਲਾ ਦਾਂਗੇ। ਇਹਨੂੰ ਕੀ ਕਹਿੰਦੇ? 2/3। ਕੀ ਬੋਲਦੇ ਆ? 2/3। ਆਹ ਦੇਖੋ ਬੇਟਾ, ਸਭ ਤੋਂ ਥੱਲੇ ਲਿਖਿਆ ਹੋਇਆ 2/3। ਤਾਂ ਮੇਰਾ ਖਿਆਲ ਆ ਬੇਟਾ ਗੱਲ ਸਪਸ਼ਟ ਹੋ ਗਈ ਤੁਹਾਨੂੰ। ਤਾਂ 2/3 ਨੂੰ ਅਸੀਂ ਲਿਆ ਕੇ ਇਹਦੇ ਨਾਲ ਮਿਲਾ ਦਾਂਗੇ। ਆਪਣੇ ਆਪ ਦੇ ਵਿੱਚ ਬੇਟਾ ਸਾਰਾ ਸਵਾਲ ਆ ਜਿਹੜਾ ਇਹ ਕਲੀਅਰ ਹੋ ਜਾਂਦਾ ਆ। ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਇਹ 4.2 ਦਾ ਸਵਾਲ ਨੰਬਰ 1 ਸੀ ਜਿਹੜੇ ਮਿਲਾਨ ਕਰਨੇ ਸੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਖਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।